ਸਗੋਂ ਸਾਡੇ ਸਮਾਜਿਕ ਏਕਤਾ ਅਤੇ ਸਦਭਾਵਨਾ ਨੂੰ ਵੀ ਬਹੁਤ ਜ਼ਿਆਦਾ ਵਧਾਉਂਦੀਆਂ ਹਨ। ਨੰਬਰ ਇੱਕ, ਆਪਸੀ ਸਤਿਕਾਰ। ਸਤਿਕਾਰ ਪਰਿਵਾਰ ਅਤੇ ਸਮਾਜ ਦੀ ਨੀਂਹ ਹੈ। ਜਦੋਂ ਹਰ ਵਿਅਕਤੀ ਦੀਆਂ ਭਾਵਨਾਵਾਂ, ਵਿਚਾਰਾਂ ਅਤੇ ਅਸੂਲਾਂ ਦਾ ਸਤਿਕਾਰ ਕੀਤਾ ਜਾਂਦਾ ਹੈ, ਤਾਂ ਸੰਬੰਧ ਮਜ਼ਬੂਤ ਹੁੰਦੇ ਹਨ। ਉਦਾਹਰਨ ਵਜੋਂ, ਪਰਿਵਾਰ ਵਿੱਚ ਮਾਪਿਆਂ ਅਤੇ ਬੱਚਿਆਂ ਦੇ ਵਿਚਕਾਰ ਸਤਿਕਾਰਯੁਕਤ ਸੰਵਾਦ ਸਮਝ ਅਤੇ ਪਿਆਰ ਨੂੰ ਵਧਾਉਂਦਾ ਹੈ। ਸਮਾਜ ਵਿੱਚ ਵੀ ਅਸੀਂ ਵੱਖ-ਵੱਖ ਸੱਭਿਆਚਾਰਾਂ ਅਤੇ ਵਿਚਾਰਧਾਰਾ ਦਾ ਸਤਿਕਾਰ ਸਦਭਾਵਨਾ ਨੂੰ ਉਤਸ਼ਾਹਿਤ ਕਰਦਾ ਹੈ। ਨੰਬਰ ਦੋ ਤੇ ਆਪਸੀ ਗੱਲਬਾਤ। ਪਰਿਵਾਰੀ ਸੰਚਾਰ ਸੰਬੰਧਾਂ ਦੀ ਜਾਨ ਹੈ। ਖੁੱਲ੍ਹ ਕੇ ਗੱਲਬਾਤ ਕਰਨ ਨਾਲ ਪਰਿਵਾਰ ਵਿੱਚ ਗਲਤਫਹਿਮੀਆਂ ਦੂਰ ਹੁੰਦੀਆਂ ਹਨ ਅਤੇ ਸਮੱਸਿਆਵਾਂ ਦਾ ਹੱਲ ਸੌਖਾ ਹੋ ਜਾਂਦਾ ਹੈ। ਪਰਿਵਾਰ ਵਿੱਚ ਨਿਯਮਤ ਪਰਿਵਾਰਿਕ ਮੀਟਿੰਗਾਂ ਜਾਂ ਸਾਂਝੇ ਖਾਣੇ ਦੇ ਦੌਰਾਨ ਗੱਲਬਾਤ ਸੰਬੰਧਾਂ ਨੂੰ ਮਜ਼ਬੂਤ ਕਰਦੀ ਹੈ। ਸਮਾਜ ਵਿੱਚ ਜਨਤਕ ਸੰਵਾਦ ਅਤੇ ਸਮਾਜਿਕ ਮੀਡੀਆ ਪਲੇਟਫਾਰਮ ਸਹੀ ਸੰਚਾਰ ਦੇ ਸਾਧਨ ਬਣ ਸਕਦੇ ਹਨ। ਨੰਬਰ ਤਿੰਨ, ਸਹਿਯੋਗ ਅਤੇ ਸਾਂਝ। ਸਹਿਯੋਗ ਪਰਿਵਾਰ ਅਤੇ ਸਮਾਜ ਦੀ ਏਕਤਾ ਦਾ ਮੁੱਖ ਅੰਗ ਹੈ। ਪਰਿਵਾਰ ਵਿੱਚ ਘਰੇਲੂ ਕੰਮਾਂ ਨੂੰ ਸਾਂਝੇ ਤੌਰ ਤੇ ਕਰਨਾ ਜਾਂ ਮੁਸ਼ਕਲ ਸਮੇਂ ਵਿੱਚ ਇੱਕ ਦੂਜੇ ਦੀ ਮਦਦ ਕਰਨਾ ਸੰਬੰਧਾਂ ਨੂੰ ਹੋਰ ਮਜ਼ਬੂਤ ਕਰਦਾ ਹੈ। ਸਮਾਜ ਵਿੱਚ ਸਮਾਜਿਕ ਸੇਵਾਵਾਂ, ਸਵੈ ਸੇਵੀ ਸੰਸਥਾਵਾਂ ਅਤੇ ਸਾਂਝੇ ਪ੍ਰੋਜੈਕਟ ਸਮਾਜਿਕ ਸਾਂਝ ਨੂੰ ਹੋਰ ਵਧਾਉਂਦੇ ਹਨ। ਨੰਬਰ ਚਾਰ, ਵਿਸ਼ਵਾਸ। ਵਿਸ਼ਵਾਸ ਤੋਂ ਬਿਨਾਂ ਸੰਬੰਧ ਟਿਕ ਹੀ ਨਹੀਂ ਸਕਦੇ। ਪਰਿਵਾਰ ਹੋਵੇ ਚਾਹੇ ਸਮਾਜ ਹੋਵੇ, ਪਰਿਵਾਰ ਵਿੱਚ ਇਮਾਨਦਾਰੀ ਅਤੇ ਵਾਅਦਿਆਂ ਨੂੰ ਪੂਰਾ ਕਰਨ ਨਾਲ ਵਿਸ਼ਵਾਸ ਹੋਰ ਵੱਧਦਾ ਹੈ। ਇਸੇ ਤਰ੍ਹਾਂ ਸਮਾਜ ਵਿੱਚ ਸਰਕਾਰੀ ਅਤੇ ਸਮਾਜਿਕ ਸੰਸਥਾਵਾਂ ਦੀ ਪਾਰਦਰਸ਼ਤਾ ਅਤੇ ਜਵਾਬਦੇਹੀ ਲੋਕਾਂ ਦਾ ਵਿਸ਼ਵਾਸ ਜਿੱਤ ਲੈਂਦੀ ਹੈ, ਉਹਨਾਂ ਦਾ ਭਰੋਸਾ ਬਣਦਾ ਹੈ। ਨੰਬਰ ਪੰਜ, ਸਮਾਨਤਾ। ਸਮਾਨਤਾ ਦਾ ਸਿਧਾਂਤ ਪਰਿਵਾਰ ਅਤੇ ਸਮਾਜ ਵਿੱਚ ਸਭ ਤੋਂ ਇੱਕੋ ਜਿਹੇ ਮੌਕੇ ਅਤੇ ਸਤਿਕਾਰ ਪ੍ਰਦਾਨ ਕਰਨ ਨੂੰ ਕਹਿੰਦਾ ਹੈ। ਪਰਿਵਾਰ ਵਿੱਚ।
ਉਮਰ, ਲਿੰਗ ਜਾਂ ਸਥਿਤੀ ਦੇ ਆਧਾਰ ਤੇ ਵਿਤਕਰੇ ਨੂੰ ਖਤਮ ਕਰਨ ਨਾਲ ਸੰਬੰਧ ਮਜ਼ਬੂਤ ਹੁੰਦੇ ਹਨ। ਇਸੇ ਤਰ੍ਹਾਂ ਸਮਾਜ ਵਿੱਚ ਸਮਾਨਤਾ ਦੀ ਨੀਤੀ ਵੱਖ-ਵੱਖ ਵਰਗਾਂ ਅਤੇ ਸਮੂਹਾਂ ਵਿਚਕਾਰ ਸਦਭਾਵਨਾ ਨੂੰ ਹੋਰ ਵਧਾਉਂਦੀ ਹੈ। ਨੰਬਰ ਛੇ, ਸਹਿਣਸ਼ੀਲਤਾ। ਵੱਖ-ਵੱਖ ਵਿਚਾਰਾਂ ਅਤੇ ਜੀਵਨ ਸ਼ੈਲੀਆਂ ਨੂੰ ਸਵੀਕਾਰ ਕਰਨ ਦੀ ਸਮਰੱਥਾ ਸਮਾਜ ਨੂੰ ਜੋੜਦੀ ਹੈ। ਪਰਿਵਾਰ ਵਿੱਚ ਬੱਚਿਆਂ ਦੀਆਂ, ਨਵੀਂ ਪੀੜ੍ਹੀ ਦੀਆਂ ਅੱਜ ਦੇ ਸਮੇਂ ਆਧੁਨਿਕ ਸੋਚ ਨੂੰ ਸਮਝਣ ਅਤੇ ਸਵੀਕਾਰ ਕਰਨ ਨਾਲ ਅੰਤਰ ਪੀੜ੍ਹੀ ਸੰਬੰਧ ਮਜ਼ਬੂਤ ਹੁੰਦੇ ਹਨ। ਸਮਾਜ ਵਿੱਚ ਵੱਖ-ਵੱਖ ਧਰਮਾਂ, ਸੱਭਿਆਚਾਰਾਂ ਅਤੇ ਵਿਚਾਰਧਾਰਾਵਾਂ ਨੂੰ ਸਹਿਣ ਕਰਨ ਨਾਲ ਸਮਾਜਿਕ ਸਦਭਾਵਨਾਵਾਂ ਵੱਧਦੀਆਂ ਹਨ। ਨੰਬਰ ਸੱਤ, ਸਿੱਖਿਆ ਅਤੇ ਜਾਗਰੂਕਤਾ। ਸਿੱਖਿਆ ਨਾ ਸਿਰਫ ਵਿਅਕਤੀਗਤ ਵਿਕਾਸ ਲਈ ਜ਼ਰੂਰੀ ਹੈ, ਸਗੋਂ ਸਾਡੇ ਸਮਾਜਿਕ ਸਾਂਝ ਨੂੰ ਵੀ ਮਜ਼ਬੂਤ ਕਰਨ ਲਈ ਜ਼ਰੂਰੀ ਹੈ। ਪਰਿਵਾਰ ਵਿੱਚ ਮਾਪੇ ਬੱਚਿਆਂ ਨੂੰ ਨੈਤਿਕ ਮੁੱਲ ਅਤੇ ਸਮਾਜਿਕ ਜ਼ਿੰਮੇਵਾਰੀਆਂ ਸਿਖਾ ਕੇ ਉਹਨਾਂ ਨੂੰ ਪਰਿਵਾਰ ਦੇ ਵਿੱਚ ਜ਼ਿੰਮੇਦਾਰ ਨਾਗਰਿਕ ਬਣਾਉਂਦੇ ਹਨ। ਸਮਾਜ ਵਿੱਚ ਜਾਗਰੂਕਤਾ ਮੁਹਿੰਮਾਂ ਅਤੇ ਸਿੱਖਿਆ ਸੰਸਥਾਵਾਂ ਸਮਾਜਿਕ ਮੁੱਦਿਆਂ ਪ੍ਰਤੀ ਸਮਝ ਵਧਾਉਂਦੀਆਂ ਹਨ। ਨੰਬਰ ਅੱਠ, ਸਮੇਂ ਦੀ ਕਦਰ ਕਰਨਾ ਸਭ ਤੋਂ ਜ਼ਰੂਰੀ। ਪਰਿਵਾਰ ਹੋਵੇ ਚਾਹੇ ਸਮਾਜ, ਇਸ ਨੂੰ ਜੋੜਨ ਵਾਸਤੇ ਸਮੇਂ ਦੀ ਵਰਤੋਂ ਬਹੁਤ ਮਹੱਤਵਪੂਰਨ ਹੈ। ਪਰਿਵਾਰ ਵਿੱਚ ਸਾਂਝੇ ਸਮੇਂ ਦੌਰਾਨ ਗੁਣਵੱਤਾ ਵਾਲੀਆਂ ਗੱਲਬਾਤ ਅਤੇ ਗਤੀਵਿਧੀਆਂ ਸੰਬੰਧਾਂ ਨੂੰ ਹੋਰ ਗੂੜ੍ਹਾ ਕਰਦੀਆਂ ਹਨ। ਇਸੇ ਤਰ੍ਹਾਂ ਸਮਾਜ ਵਿੱਚ ਸਮਾਜਿਕ ਸਮਾਗਮ, ਸਾਂਝੇ ਤਿਉਹਾਰ ਅਤੇ ਸੱਭਿਆਚਾਰਕ ਪ੍ਰੋਗਰਾਮਾਂ ਵਿੱਚ ਲੋਕਾਂ ਨੂੰ ਨੇੜੇ ਲੈ ਕੇ ਆਉਣ ਦੇ ਵਿੱਚ ਯੋਗਦਾਨ ਬਣਦਾ ਹੈ। ਨੰਬਰ ਨੌ, ਸੇਵਾ ਅਤੇ ਦਾਨ। ਨਿਰਸਵਾਰਥ ਸੇਵਾ ਅਤੇ ਦਾਨ ਦੀ ਭਾਵਨਾ ਸਮਾਜ ਨੂੰ ਜੋੜਦੀ ਹੈ। ਪਰਿਵਾਰ ਵਿੱਚ ਇੱਕ ਦੂਜੇ ਦੀਆਂ ਜ਼ਰੂਰਤਾਂ ਦਾ ਖਿਆਲ ਰੱਖਣ ਨਾਲ ਪਿਆਰ ਅਤੇ ਸਮਰਪਣ ਹੋਰ ਵੱਧਦਾ ਹੈ। ਸਮਾਜ ਵਿੱਚ ਗਰੀਬਾਂ, ਬਿਮਾਰਾਂ ਜਾਂ ਲੋੜਵੰਦਾਂ ਦੀ ਮਦਦ ਕਰਨ ਨਾਲ ਸਮਾਜਿਕ ਏਕਤਾ ਮਜ਼ਬੂਤ ਹੁੰਦੀ ਹੈ। ਨੰਬਰ ਦਸ, ਸਾਂਝੀਆਂ ਪਰੰਪਰਾਵਾਂ ਅਤੇ ਸੱਭਿਆਚਾਰ।
ਪਰੰਪਰਾਵਾਂ ਅਤੇ ਸੱਭਿਆਚਾਰਕ ਮੁੱਲ ਪਰਿਵਾਰ ਅਤੇ ਸਮਾਜ ਨੂੰ ਇੱਕ ਸੂਤਰ ਵਿੱਚ ਪਰੋਂਦੇ ਹਨ। ਪਰਿਵਾਰ ਵਿੱਚ ਸਾਂਝੇ ਰੀਤੀ ਰਿਵਾਜ ਅਤੇ ਤਿਉਹਾਰ ਪੀੜ੍ਹੀਆਂ ਵਿਚਕਾਰ ਸੰਬੰਧਾਂ ਨੂੰ ਹੋਰ ਮਜ਼ਬੂਤ ਕਰਦੇ ਹਨ। ਸਮਾਜ ਵਿੱਚ ਸੱਭਿਆਚਾਰਕ ਵਿਰਾਸਤ ਅਤੇ ਰਾਸ਼ਟਰੀ ਗੌਰਵ ਦੀ ਭਾਵਨਾ ਲੋਕਾਂ ਨੂੰ ਜੋੜਦੀ ਹੈ। ਅਸੀਂ ਇਹਨਾਂ ਗੱਲਾਂ ਨੂੰ ਅਪਣਾ ਕੇ ਆਪਣੇ ਪਰਿਵਾਰ ਅਤੇ ਸਮਾਜ ਨੂੰ ਨਾ ਸਿਰਫ ਜੋੜ ਸਕਦੇ ਹਾਂ, ਸਗੋਂ ਇੱਕ ਸਦਭਾਵਨਾਪੂਰਨ ਅਤੇ ਚੰਗੇ ਸਮਾਜ ਦੀ ਸਿਰਜਣਾ ਵੀ ਕਰ ਸਕਦੇ ਹਾਂ। ਇਹ ਸਾਰੇ ਅੰਗ ਆਪਸ ਵਿੱਚ ਜੁੜੇ ਹੋਏ ਹਨ ਅਤੇ ਇੱਕ ਦੂਜੇ ਨੂੰ ਮਜ਼ਬੂਤ ਕਰਦੇ ਹਨ। ਜੇਕਰ ਹਰ ਵਿਅਕਤੀ ਇਹਨਾਂ ਬਹੁ ਵਚਨਾਂ ਨੂੰ, ਮੁੱਲਾਂ ਨੂੰ ਆਪਣੇ ਜੀਵਨ ਵਿੱਚ ਅਪਣਾਏ ਅਤੇ ਪਰਿਵਾਰ ਅਤੇ ਸਮਾਜ ਵਿੱਚ ਸਕਾਰਾਤਮਕ ਤਬਦੀਲੀ ਸੰਭਵ ਹੋ ਸਕਦੀ ਹੈ। ਇਸੇ ਤਰ੍ਹਾਂ ਸਾਨੂੰ ਇਹਨਾਂ ਵਿਚਾਰਾਂ ਤੇ ਹਰ ਸਮੇਂ ਪਹਿਰਾ ਦੇਣਾ ਚਾਹੀਦਾ ਹੈ। ਦੋਸਤੋ, ਇਹ ਵੀਡੀਓ ਆਪ ਜੀ ਨੂੰ ਜੇਕਰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਹੁਣ ਤੱਕ ਜੇਕਰ ਆਪ ਜੀ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।